There's 6.5 lakh voters and literally 1 lakh of those don't exist. पूरा सिस्टम उड़ा दिया है, चोरी हो रही है।
ਅੱਜ ਮੈਂ ਗੱਲ ਕਰਾਂਗਾ ਕਾਂਗਰਸ ਦੇ ਨੇਤਾ Rahul gandhi ਦੀ 7 ਅਗਸਤ 2025 ਨੂੰ ਹੋਈ ਪ੍ਰੈਸ ਕਾਨਫਰੰਸ ਬਾਰੇ, ਜਿਸ ਵਿੱਚ ਉਸ ਨੇ ਚੋਣ ਕਮਿਸ਼ਨ ਤੇ vote chori ਦੇ ਗੰਭੀਰ ਦੋਸ਼ ਲਗਾਏ ਹਨ ਅਤੇ ਇਲੈਕਟ੍ਰੋਨਿਕ VOTING system ਦੀ ਸੁਰੱਖਿਆ ਤੇ ਸਵਾਲ ਚੁੱਕੇ ਹਨ। ਇਹ ਮੁੱਦਾ ਭਾਰਤ ਦੇ ਲੋਕਤੰਤਰ ਅਤੇ ਚੋਣ ਪ੍ਰਕਿਰਿਆ ਦੀ ਪਾਰਦਰਸ਼ਤਾ ਨਾਲ ਜੁੜਿਆ ਹੈ, ਜੋ ਸਾਡੇ ਸਾਰਿਆਂ ਲਈ ਬਹੁਤ ਹੀ ਇੰਪੋਰਟੈਂਟ ਹੈ। Rahul gandhi ਨੇ 7 ਅਗਸਤ ਨੂੰ ਦਿੱਲੀ ਵਿੱਚ ਹੋਈ ਪ੍ਰੈਸ ਕਾਨਫਰੰਸ ਵਿੱਚ ਇਹ ਦਾਅਵਾ ਕੀਤਾ ਹੈ ਕਿ 2024 ਦੀਆਂ ਲੋਕ ਸਭਾ ਚੋਣਾਂ ਵਿੱਚ vote chori ਹੋਈ। ਉਹਨਾਂ ਨੇ ਕਰਨਾਟਕ ਦੇ ਬੈਂਗਲੁਰੂ ਸੈਂਟਰਲ ਲੋਕ ਸਭਾ ਸੀਟ ਦੇ ਮਹਾਦੇਵਪੁਰਾ ਵਿਧਾਨ ਸਭਾ ਹਲਕੇ ਦਾ ਉਦਾਹਰਨ ਦਿੱਤਾ। ਉਹਨਾਂ ਦੀ ਟੀਮ ਨੇ ਇਸ ਹਲਕੇ ਦੀ ਵੋਟ ਸੂਚੀ ਦਾ ਵਿਸ਼ਲੇਸ਼ਣ ਕੀਤਾ ਅਤੇ ਦਾਅਵਾ ਕੀਤਾ ਕਿ 1,00,250 ਵੋਟਾਂ ਚੋਰੀ ਹੋਈਆਂ। ਉਹਨਾਂ ਦੇ ਮੁਤਾਬਕ ਇੱਕੋ ਜਗ੍ਹਾ ਤੇ 50-50 ਵੋਟਰ ਦਰਜ ਸਨ। ਕਈ ਨਾਮ ਇੱਕੋ ਜਿਹੇ ਸਨ, ਪਰ ਫੋਟੋਆਂ ਅਲੱਗ-ਅਲੱਗ ਸਨ। ਇਹ ਮਸਲਾ ਗੰਭੀਰ ਬੇਈਮਾਨੀ ਦੀ ਤਰਫ ਇਸ਼ਾਰਾ ਕਰਦਾ ਹੈ। ਰਾਹੁਲ ਨੇ ਕਿਹਾ ਕਿ ਅਜਿਹਾ ਧੋਖਾ 100 ਤੋਂ ਵੱਧ ਸੀਟਾਂ ਤੇ ਹੋਇਆ, ਜਿਸ ਨਾਲ ਚੋਣ ਨਤੀਜਿਆਂ ਤੇ ਅਸਰ ਪਿਆ। ਉਹਨਾਂ ਦਾ ਮੰਨਣਾ ਹੈ, ਜੇਕਰ ਇਹ ਧੋਖਾ ਨਾ ਹੁੰਦਾ ਤਾਂ ਸ਼ਾਇਦ ਭਾਜਪਾ ਨੂੰ ਬਹੁਮਤ ਨਾ ਮਿਲਦਾ ਅਤੇ ਇੰਡੀਆ ਗੱਠਜੋੜ ਸਰਕਾਰ ਬਣਾ ਸਕਦੀ ਸੀ। ਇੱਕ ਅਹਿਮ ਸਵਾਲ ਜੋ ਰਾਹੁਲ ਨੇ ਕਿਹਾ, ਉਹ ਸੀ ਕਿ ਚੋਣ ਕਮਿਸ਼ਨ ਨੇ ਵੋਟਰ ਸੂਚੀਆਂ ਦੀ ਮਸ਼ੀਨ ਰੀਡੇਬਲ ਡਾਟਾ ਪ੍ਰਦਾਨ ਕਿਉਂ ਨਹੀਂ ਕੀਤਾ। ਉਹਨਾਂ ਦੇ ਮੁਤਾਬਕ ਜੇਕਰ ਚੋਣ ਪ੍ਰਕਿਰਿਆ ਪਾਰਦਰਸ਼ੀ ਹੈ ਤਾਂ ਚੋਣ ਕਮਿਸ਼ਨ ਨੂੰ ਇਹ ਡਾਟਾ ਜਨਤਕ ਕਰਨ ਵਿੱਚ ਕੋਈ ਸਮੱਸਿਆ ਨਹੀਂ ਹੋਣੀ ਚਾਹੀਦੀ। ਉਹਨਾਂ ਨੇ ਮਹਾਰਾਸ਼ਟਰ ਵਿਧਾਨ ਸਭਾ ਦੀਆਂ ਚੋਣਾਂ ਦਾ ਵੀ ਜ਼ਿਕਰ ਕੀਤਾ, ਜਿੱਥੇ 5 ਮਹੀਨਿਆਂ ਵਿੱਚ 1 ਕਰੋੜ ਨਵੇਂ ਵੋਟਰ ਜੋੜੇ ਗਏ, ਜੋ ਅਸਧਾਰਨ ਸੀ, ਪਰ ਉਹਨਾਂ ਦੇ ਸ਼ੱਕ ਨੂੰ ਹੋਰ ਪੁਖਤਾ ਕੀਤਾ। Vote chori ਦਾ ਸਕੈਮ ਕਿਵੇਂ ਹੁੰਦਾ? ਰਾਹੁਲ ਦੇ ਮੁਤਾਬਕ ਵੋਟਰ ਸੂਚੀਆਂ ਵਿੱਚ ਜਾਅਲੀ ਵੋਟਰ ਸ਼ਾਮਲ ਕੀਤੇ ਜਾਂਦੇ ਹਨ। ਇੱਕੋ ਹੀ ਪਤੇ ਤੇ ਅਣਗਿਣਤ ਵੋਟਰ ਦਰਜ ਕਰਕੇ ਫਰਜ਼ੀ ਵੋਟ ਪਾਏ ਜਾਂਦੇ ਹਨ। ਉਹਨਾਂ ਨੇ ਮਹਾਦੇਵਪੁਰਾ ਵਿੱਚ ਪੰਜ ਤਰ੍ਹਾਂ ਦੀਆਂ ਹੇਰਾਫੇਰੀਆਂ ਦੀ ਗੱਲ ਕੀਤੀ, ਜਿਵੇਂ ਇੱਕੋ ਨਾਮ ਤੇ ਵੱਖ-ਵੱਖ ਵੋਟਰ, ਗਲਤ ਫੋਟੋਆਂ ਅਤੇ ਅਸਧਾਰਨ ਵੋਟਰ ਟਰਨਆਊਟ। ਮਹਾਰਾਸ਼ਟਰ ਵਿੱਚ 40 ਲੱਖ ਰਹੱਸਮਈ ਵੋਟਰਾਂ ਦੀ ਗੱਲ ਵੀ ਸਾਹਮਣੇ ਆਈ, ਜੋ ਬਹੁਤ ਸਾਰੇ ਸਵਾਲ ਖੜੇ ਕਰਦੇ ਹਨ। ਪਰ ਚੋਣ ਕਮਿਸ਼ਨ ਨੇ ਇਹਨਾਂ ਦੋਸ਼ਾਂ ਨੂੰ ਬੇਬੁਨਿਆਦ ਅਤੇ ਝੂਠਾ ਕਰਾਰ ਦਿੱਤਾ। ਕਮਿਸ਼ਨ ਮੁਤਾਬਕ ਚੋਣ ਪ੍ਰਕਿਰਿਆ ਬਿਲਕੁਲ ਪਾਰਦਰਸ਼ੀ ਹੈ ਅਤੇ ਰਾਹੁਲ ਦੇ ਦੋਸ਼ ਲੱਖਾਂ ਅਧਿਕਾਰੀਆਂ ਦਾ ਅਪਮਾਨ ਹੈ। ਹੁਣ ਚੋਣ ਕਮਿਸ਼ਨ ਜਾਂ ਕੋਈ ਹੋਰ ਅਧਿਕਾਰੀ ਇਸ ਉੱਤੇ ਜੋ ਮਰਜ਼ੀ ਕਹੇ, ਪਰ ਇਹ ਮੁੱਦਾ ਲੋਕਤੰਤਰ ਦੀ ਜੜ੍ਹ ਨਾਲ ਜੁੜਿਆ ਹੋਇਆ ਹੈ। ਸਾਡੇ ਸੰਵਿਧਾਨ ਵਿੱਚ ਇੱਕ ਵਿਅਕਤੀ ਇੱਕ ਵੋਟ ਦਾ ਸਿਧਾਂਤ ਹੈ, ਪਰ ਜੇਕਰ ਵੋਟਰ ਸੂਚੀਆਂ ਵਿੱਚ ਧੋਖਾ ਹੁੰਦਾ ਹੈ ਤਾਂ ਇਹ ਸਿਧਾਂਤ ਖਤਰੇ ਵਿੱਚ ਪੈ ਜਾਂਦਾ ਹੈ। Rahul gandhi ਦੇ ਦੋਸ਼ ਸਖਤ ਹਨ, ਪਰ ਸਵਾਲ ਇਹ ਵੀ ਉੱਠਦਾ ਹੈ ਕਿ ਸਾਰੀਆਂ ਪਾਰਟੀਆਂ ਨੂੰ ਪਾਰਦਰਸ਼ੀ ਡਾਟਾ ਦੀ ਪਹੁੰਚ ਨਹੀਂ ਹੋਣੀ ਚਾਹੀਦੀ? ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਇਸ ਮੁੱਦੇ ਤੇ ਵੱਧ ਤੋਂ ਵੱਧ ਚਰਚਾ ਕਰੀਏ ਅਤੇ ਇੱਕ ਨਿਰਪੱਖ, ਸੁਰੱਖਿਅਤ ਚੋਣ ਪ੍ਰਣਾਲੀ ਲਈ ਕੰਮ ਕਰੀਏ। ਮੇਰੇ ਹਿਸਾਬ ਨਾਲ ਵੋਟਰ ਸੂਚੀਆਂ ਅਤੇ EVM data ਨੂੰ ਜਨਤਕ ਕਰਨਾ ਚਾਹੀਦਾ ਹੈ। ਹਰ ਪਾਰਟੀ ਨੂੰ ਡਾਟਾ ਵਿਸ਼ਲੇਸ਼ਣ ਦਾ ਅਧਿਕਾਰ ਹੋਣਾ ਚਾਹੀਦਾ ਹੈ। ਵੋਟਰ ਸੂਚੀਆਂ ਦੀ ਜਾਂਚ ਹੋਣੀ ਚਾਹੀਦੀ ਹੈ। ਜਾਅਲੀ ਵੋਟਰਾਂ ਨੂੰ ਰੋਕਣ ਲਈ ਤਸਦੀਕ ਪ੍ਰਕਿਰਿਆ ਅਤੇ ਤਕਨੀਕੀ ਸੁਧਾਰ ਜ਼ਰੂਰੀ ਹਨ। EVM ਦੀ ਸੁਰੱਖਿਆ ਅਤੇ ਪਾਰਦਰਸ਼ਤਾ ਵਧਾਉਣ ਲਈ VVPAT ਸਲਿੱਪਾਂ ਦੀ 100% ਜਾਂਚ ਹੋਣੀ ਚਾਹੀਦੀ ਹੈ। ਚੋਣ ਧੋਖੇ ਦੇ ਦੋਸ਼ਾਂ ਦੀ ਨਿਰਪੱਖ ਜਾਂਚ ਲਈ ਸੁਤੰਤਰ ਸੰਸਥਾ ਦੀ ਸਥਾਪਨਾ ਜ਼ਰੂਰੀ ਹੈ। ਇਹ ਮੁੱਦਾ ਸਾਡੇ ਲੋਕਤੰਤਰ ਦੀ ਜੜ੍ਹ ਨਾਲ ਜੁੜਿਆ ਹੈ। ਇੱਕ ਵੋਟ ਇੱਕ ਵਿਅਕਤੀ ਦਾ ਸਿਧਾਂਤ ਤਾਂ ਹੀ ਸੁਰੱਖਿਅਤ ਰਹੇਗਾ, ਜੇਕਰ ਸਾਡੀ ਚੋਣ ਪ੍ਰਣਾਲੀ ਪੂਰੀ ਤਰ੍ਹਾਂ ਨਿਰਪੱਖ ਅਤੇ ਪਾਰਦਰਸ਼ੀ ਹੋਵੇ। ਸਾਨੂੰ ਸਾਰਿਆਂ ਨੂੰ ਚੋਣ ਸੁਧਾਰਾਂ ਦੀ ਮੰਗ ਕਰਨੀ ਚਾਹੀਦੀ ਹੈ, ਤਾਂ ਜੋ ਸਾਡੀ ਵੋਟ ਦੀ ਤਾਕਤ ਅਤੇ ਲੋਕਤੰਤਰ ਦੀ ਸਾਖ ਬਰਕਰਾਰ ਰਹੇ। ਇਸ ਮੁੱਦੇ ਤੇ ਦਿੱਤੀ ਜਾਣਕਾਰੀ ਵਧੀਆ ਲੱਗੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰਕੇ ਆਪਣੇ ਸੁਝਾਅ ਜ਼ਰੂਰ ਦਿਓ। ਧੰਨਵਾਦ।